ਦ੍ਰਿਸ਼ਟੀ ਸਦਕੇ ਹੀ ਉਸ ਰੱਬ ਦੇ ਨਾਲ ਮਿਲਾਪ ਹੋਣਾ ਹੈ ਤੇ ਇਹ ਲੋਕ ਪਰਲੋਕ ਸੁਹੇਲੇ ਹੋਣੇ। Ardaas ਦੇ ਵਿੱਚ ਅਧਿਆਇ ਜੋ ਆਪਾਂ ਪੜ੍ਹ ਰਹੇ ਹਾਂ, ਉਹ ਹੈ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਆਪਾਂ ਵਿਚਾਰ ਕਰ ਰਹੇ ਸੀ। ਤੇ ਸਾਧ ਸੰਗਤ ਜੀ, ਜਦੋਂ ਵੰਡ ਹੋਈ ਹੈ 1947 ਦੀ, ਹਿੰਦੁਸਤਾਨ ਤੇ ਪਾਕਿਸਤਾਨ ਬਣੇ, ਉਸ ਵੇਲੇ ਵਿਸ਼ੇਸ਼ ਤੌਰ ਤੇ ਸਿੱਖਾਂ ਦੇ ਲਈ ਬਹੁਤ ਭਾਰੀ ਸੀ ਉਹ। ਬਹੁਤ ਇਤਨੇ ਦੁੱਖ ਸਹੇੜੇ ਨੇ ਤੇ ਉਸ ਦੇ ਨਾਲ ਵੱਡਾ ਦੁੱਖ ਇਹ ਕਿ ਇਹਨਾਂ ਤੋਂ ਇਹਨਾਂ ਦੇ ਗੁਰੂ ਧਾਮ ਜਿਹੜੇ ਨੇ ਉਹ ਵਿਛੜ ਗਏ ਨੇ, ਉਹਨਾਂ ਤੋਂ ਦੂਰੀ ਬਣ ਗਈ ਇਸ ਵੰਡ ਤੋਂ ਬਾਅਦ। ਤੇ ਉਹ ਸਾਧ ਸੰਗਤ ਜੀ, ਜਿਹੜੀ ਗੁਰੂ ਨਾਨਕ ਪਾਤਸ਼ਾਹ ਦੀ, ਜਿੱਥੇ ਗੁਰੂ ਨਾਨਕ ਪਾਤਸ਼ਾਹ ਦੀ ਆਮਦ ਹੋਈ ਹੈ ਨਨਕਾਣਾ ਸਾਹਿਬ, ਉਹਨਾਂ ਦੇ ਨਾਮ ਤੇ ਹੀ ਨਨਕਾਣਾ ਸਾਹਿਬ ਪਿਆ। ਉਹ ਤੇ ਤਲਵੰਡੀ ਸੀ, ਉਸ ਥਾਂ ਦਾ ਨਾਂ ਤੇ ਰਾਏ ਭੋਏ ਦੀ ਤਲਵੰਡੀ ਸੀ ਨਾ, ਪਰ ਸਾਧ ਸੰਗਤ ਜੀ, ਤਲ ਵੰਡਿਆ ਸੀ ਜਿਸ ਦਾ, ਕਹਿੰਦੇ ਤੇ ਗੁਰੂ ਨਾਨਕ ਦੀ ਆਮਦ ਤੇ ਨਾਨਕ ਦਾ ਆਣਾ ਨਨਕਾਣਾ ਸਾਹਿਬ ਉਸ ਦਾ ਨਾਮ ਪਿਆ ਹੈ। ਉਸ ਵੇਲੇ ਉੱਥੇ ਗੁਰੂ ਪਾਤਸ਼ਾਹ ਦੀਆਂ ਜਿਹੜੀਆਂ ਲੀਲਾਵਾਂ ਨੇ, ਗੁਰੂ ਪਾਤਸ਼ਾਹ ਦਾ ਜੋ ਸੱਚਾ ਸੌਦਾ ਹੈ, ਗੁਰੂ ਪਾਤਸ਼ਾਹ ਨੇ ਜਿਹੜੇ ਜੋ ਮੱਝਾਂ ਚਾਰੀਆਂ ਨੇ, ਪਸ਼ੂ ਚਾਰੇ ਨੇ, ਉਹ ਸਾਰੇ ਸਥਾਨ ਉੱਥੇ ਤੇ ਨੇ। ਉਸ ਦੇ ਨਾਲ ਨਾਲ ਹੋਰ ਪੰਚਮ ਪਾਤਸ਼ਾਹ ਦਾ ਸਥਾਨ, ਚੌਥੇ ਪਾਤਸ਼ਾਹ ਦੀ ਉੱਥੇ ਜਨਮ ਸਥਲੀ ਤੇ ਬੜੇ ਸਾਰੇ ਇਸ ਤਰ੍ਹਾਂ ਦੇ ਜਿਹੜੇ ਉਹ ਗੁਰਦੁਆਰੇ ਸਾਹਿਬ ਸਨ, ਉਹ ਸਾਥੋਂ ਵਿਛੜ ਗਏ। ਤੇ ਉਹਨਾਂ ਦੇ ਲਈ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਕੀਤੀ ਜਾਂਦੀ ਹੈ ਕਿ ਇਹਨਾਂ ਦੀ ਸੇਵਾ ਸੰਭਾਲਤਾ ਦਾ ਜੋ ਦਾਨ ਹੈ ਉਹ ਆਪਣੇ ਖਾਲਸੇ ਜੀ ਨੂੰ ਬਖਸ਼ੋ। ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਕਹਿੰਦੇ ਅਜੇ ਕੱਲ੍ਹ ਦੀ ਹੀ ਗੱਲ ਸੀ ਕਿ ਇਹਨਾਂ ਗੁਰੂ ਅਸਥਾਨਾਂ ਤੇ ਕਾਬਜ਼ ਬੇਅਦਬ ਮਹੰਤ ਨਰੈਣੂ ਪਾਸੋਂ ਇਹਨਾਂ ਗੁਰਦੁਆਰਿਆਂ ਦੀ ਸੇਵਾ ਸੰਭਾਲ ਦਾ ਹੱਕ ਪੰਥ ਨੇ ਜਾਨਾਂ ਹੂਲ ਕੇ ਲਿਆ ਸੀ। ਭਾਈ ਲਕਸ਼ਮਣ ਸਿੰਘ, ਦਲੀਪ ਸਿੰਘ ਤੇ ਉਹਨਾਂ ਦੇ ਸਾਥੀ ਸ਼ਹੀਦਾਂ ਦੀ ਘਾਲ ਪੰਥਕ ਸਿਮਰਤੀ ਵਿੱਚ ਅਜੇ ਤਾਜ਼ਾ ਸੀ। ਜੰਡਾਂ ਨਾਲ ਬੰਨ੍ਹ ਕੇ ਇਹਨਾਂ ਸ਼ਾਂਤਮਈ ਸਿੰਘਾਂ ਨੂੰ ਸਾੜਿਆ ਜਾਣਾ ਅਜੇ ਤੱਕ ਮਨ ਤੇ ਸੀਨੇ ਦਾ ਜੋ ਰਿਸਦਾ ਨਾਸੂਰ ਸੀ। ਸ਼ਹੀਦਾਂ ਦਾ ਇਹ ਅਸਥਾਨ ਵੀ ਪੰਥ ਤੋਂ ਨਿਖੜ ਗਿਆ। ਕੇਵਲ ਨਨਕਾਣਾ ਸਾਹਿਬ ਤੋਂ ਹੀ ਨਹੀਂ, ਹੋਰ ਵੀ ਅਨੇਕਾਂ ਥਾਵਾਂ ਤੇ ਗੁਰੂ ਅਸਥਾਨਾਂ ਤੋਂ ਪੰਥ ਵਾਂਝਾ ਵਾਂਝਾ ਹੋ ਗਿਆ। ਹਸਨ ਅਬਦਾਲ ਦਾ ਗੁਰਦੁਆਰਾ ਪੰਜਾ ਸਾਹਿਬ ਵੀ ਪੰਥ ਕੋਲੋਂ ਵੀ ਖੁੱਸ ਗਿਆ। ਇੱਥੇ ਬਾਬੇ ਨੇ ਵਲੀ ਕੰਧਾਰੀ ਦਾ ਹੰਕਾਰ ਤੋੜਿਆ ਸੀ, ਇਹ ਆਪਾਂ ਵਿਚਾਰ ਕਰ ਰਹੇ ਸੀ। ਲਾਹੌਰ ਦਾ ਡੇਰਾ ਸਾਹਿਬ, ਜਿੱਥੇ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਹੋਈ, ਤੱਤੇ ਤਵੇ ਤੇ ਬੈਠਣ ਵਾਲੇ, ਦੇਗਾਂ ਵਿੱਚ ਉਬਲਣ ਵਾਲੇ ਸ਼ਾਂਤੀ ਦੇ ਪੁੰਜ ਗੁਰੂ ਨੇ ਇੱਥੇ ਰਾਵੀ ਅੰਦਰ ਅੰਤਮ ਇਸ਼ਨਾਨ ਕੀਤਾ, ਜਿੱਥੇ ਹਰ ਸਾਲ ਸੰਗਤਾਂ ਬੇਮਿਸਾਲ ਸ਼ਹੀਦੀ ਜੋੜ ਮੇਲੇ ਵਿੱਚ ਜੁੜਦੀਆਂ, ਉਹ ਵੀ ਪੰਥ ਕੋਲੋਂ ਵਿਛੜ ਗਿਆ। ਗੁਰੂ ਅਰਜਨ ਦੇਵ ਜੀ ਦੇ ਪੂਰਨਿਆਂ ਤੇ ਚੱਲਣ ਵਾਲੇ ਅਨੇਕਾਂ ਸ਼ਹੀਦਾਂ ਦੇ ਸ਼ਹੀਦਗੰਜ ਵੀ ਲਾਹੌਰ ਵਿੱਚ ਹੀ ਹਨ। ਗੁਰਦੁਆਰਾ ਭਾਈ ਤਾਰੂ ਸਿੰਘ, ਜਿਨ੍ਹਾਂ ਖੋਪੜੀ ਉਤਰਵਾਈ ਤੇ ਸਿੱਖੀ ਕੇਸਾਂ ਸੁਆਸਾਂ ਵਰਨੇ ਪਾਏ, ਤੇ ਸਾਧ ਸੰਗਤ ਜੀ, ਉਹਨਾਂ ਦਾ ਦੋਸ਼ ਕੀ ਸੀ? ਉਹ ਸੇਵਾ ਕਰਿਆ ਕਰਦੇ ਸਨ ਉਹਨਾਂ ਦੀ ਜਿਹੜੇ ਜੰਗਲਾਂ ਵਿੱਚ ਸਿੱਖ ਸਨ। ਉਸ ਵੇਲੇ ਜਿਹੜੇ ਜ਼ਾਲਮ ਹਾਕਮਾਂ ਦੇ ਕਾਰਨ ਉਹ ਜੰਗਲਾਂ ਵਿੱਚ ਬਸਰ ਕਰਦੇ ਸਨ ਤੇ ਉਹਨਾਂ ਦੇ ਲੰਗਰ ਪ੍ਰਸ਼ਾਦ ਤਿਆਰ ਕਰਕੇ ਤੇ ਭਾਈ ਤਾਰੂ ਸਿੰਘ ਜੀ ਲੈ ਜਾਇਆ ਕਰਦੇ ਸਨ। ਤੇ ਉਹਨਾਂ ਨੇ ਜਦੋਂ ਦੇਖਿਆ, ਇਹਨਾਂ ਦੀ ਸੇਵਾ ਦਾ ਪਤਾ ਚੱਲਿਆ, ਤਾਂ ਇਹਨਾਂ ਨੂੰ ਇਸਲਾਮ ਕਬੂਲ ਕਰਨ ਲਈ ਮਜਬੂਰ ਕੀਤਾ ਗਿਆ। ਪਰ ਜਦੋਂ ਇਹ ਨਹੀਂ ਮੰਨੇ ਤਾਂ ਫਿਰ ਸਾਧ ਸੰਗਤ ਜੀ ਇਹਨਾਂ ਦੀ ਖੋਪੜੀ ਜਿਹੜੀ ਹੈ ਤੇ ਫਿਰ ਕੇਸ ਕਤਲ ਕਰਨ ਦੀ ਗੱਲ ਕੀਤੀ ਗਈ ਤੇ ਕਹਿੰਦੇ ਕੇਸ ਕਤਲ ਨਹੀਂ ਕਰਾ, ਜਿੰਦੇ ਜੀ ਨਹੀਂ ਕਰਾ ਸਕਦੇ। ਕਹਿੰਦੇ ਫਿਰ ਤੇਰੀ ਖੋਪੜੀ ਉਤਾਰ ਲੈਂਦੇ ਆ। ਕਹਿੰਦੇ ਉਹ ਤੁਸੀਂ ਖੁਸ਼ੀ ਖੁਸ਼ੀ ਉਤਾਰ ਸਕਦੇ ਹੋ। ਤੇ ਸਾਧ ਸੰਗਤ ਜੀ, ਇੱਧਰ ਜ਼ਬਰ ਦੀ ਹੱਦ ਹੈ ਤੇ ਇੱਧਰ ਸਬਰ ਦੀ ਹੱਦ ਹੈ, ਤੇ ਸਭ ਜੀਤ ਉਹ ਸਬਰ ਦੀ ਹੈ। ਤੇ ਜਦੋਂ ਜਿਨ੍ਹਾਂ ਨੂੰ ਸਿੱਖੀ ਕੇਸਾਂ ਸੁਆਸਾਂ ਨਾਲ ਪਿਆਰ ਹੈ, ਉਹ ਆਪਾਂ ਪੂਰਾ ਜੋ ਇਸ ਦਾ ਅਧਿਆਇ ਪੜ੍ਹਿਆ ਹੈ, ਤਾਂ ਸਾਧ ਸੰਗਤ ਉਹ ਅਰਦਾਸ ਦਾ ਇੱਕ ਹਿੱਸਾ ਬਣ ਗਿਆ ਹੈ ਤੇ ਉਹਨਾਂ ਸ਼ਹੀਦਾਂ ਮੁਰੀਦਾਂ ਨੂੰ ਯਾਦ ਕੀਤਾ ਜਾਂਦਾ ਹੈ,
ਉਹਨਾਂ ਨੂੰ ਨਤਮਸਤਕ ਹੁੰਦੇ ਆ। ਇਸ ਤਰ੍ਹਾਂ ਸਾਧ ਸੰਗਤ ਜੀ, ਗੁਰੂ ਅਰਜਨ ਦੇਵ ਜੀ ਦੇ ਪੂਰਨਿਆਂ ਦੇ ਚੱਲਣ ਵਾਲੇ ਅਨੇਕਾਂ ਸ਼ਹੀਦਾਂ ਨੇ। ਸ਼ਹੀਦਗੰਜ ਵੀ ਲਾਹੌਰ ਵਿੱਚ ਸਨ, ਗੁਰਦੁਆਰਾ ਭਾਈ ਤਾਰੂ ਸਿੰਘ, ਜਿਨ੍ਹਾਂ ਖੋਪੜੀ ਉਤਰਵਾਈ ਸੀ ਤੇ ਗੁਰਦੁਆਰਾ ਸ਼ਹੀਦਗੰਜ ਵਿੱਚ ਮੀਰ ਮੰਨੂ ਦੀ ਕੈਦ ਵਿੱਚ ਸਿੰਘਣੀਆਂ ਨੇ ਸਵਾ ਸਵਾ ਮਣ ਪੀਸਣ ਪੀਸੇ ਸਨ, ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ ਵਿੱਚ ਹਾਰ ਪਵਾਏ, ਪਰ ਸਿਦਕੋਂ ਨਹੀਂ ਡੋਲੀਆਂ। ਇਹ ਗੁਰਦੁਆਰੇ ਵੀ ਸਿੰਘਾਂ ਪਾਸੋਂ ਖੁੱਸ ਗਏ। ਅਜੇ ਕੱਲ੍ਹ ਹੀ ਤਾਂ ਸ਼ਹੀਦਗੰਜ ਦੀ ਸੇਵਾ ਸੰਭਾਲ ਦਾ ਹੱਕ ਪ੍ਰਾਪਤ ਕਰਨ ਲਈ ਉਹ ਰਾਜ ਦਰਬਾਰੇ ਚੜ੍ਹੇ ਸਨ।
ਤੇ ਸਾਧ ਸੰਗਤ ਜੀਓ, ਇਹ ਸਭ ਕੁਝ ਇਤਨੀ ਸ਼ਹਾਦਤਾਂ ਪਾਉਣ ਦੇ ਬਾਵਜੂਦ ਜਿਹੜੇ ਉਹ ਸਥਾਨ ਨਿਰਮਿਤ ਹੋਏ, ਬਣੇ, ਉਹ ਵੀ ਤੇ ਸਾਡੇ ਤੋਂ ਵਿਛੜ ਗਏ ਨਾ, ਅਸੀਂ ਉਹਨਾਂ ਤੋਂ ਵਿਛੜ ਗਏ। ਸਿੱਖ ਕੌਮ ਨੂੰ ਉੱਥੇ ਰਹਿਣਾ ਨਹੀਂ ਨਸੀਬ ਹੋਇਆ, ਉਹ ਸੇਵਾ ਸੰਭਾਲ ਉੱਥੇ ਦੀ ਨਹੀਂ ਕਰ ਪਾਏ।
ਲਾਹੌਰ ਵਿੱਚ ਹੀ ਗੁਰਦੁਆਰਾ ਜਨਮ ਸਥਾਨ ਗੁਰੂ ਰਾਮਦਾਸ ਜੀ ਚੂਨਾ ਮੰਡੀ ਤੇ ਗੁਰਦੁਆਰਾ ਛੇਵੀਂ ਪਾਤਸ਼ਾਹੀ, ਜਿਹਨੂੰ ਜੰਗ ਵੀ
ਜੋ ਹਨ, ਉਹ ਵੀ ਉੱਥੇ।